ਕਹਿੰਦੇ ਜਦੋਂ ਸਤਿਗੁਰੂ ਨੇ ਦੀਖਿਆ ਦਿੱਤੀ, ਫਿਰ ਕੀ ਹੋਇਆ? ਆਪ ਪਛਾਣੈ ਹਰ ਮਿਲੈ। ਇਹ ਅਗਲੀ ਕਲਾਸ ਹੈ। ਆਪ ਪਹਿਲਾਂ ਗੁਰੂ ਤੋਂ ਦੀਖਿਆ ਲਈ, ਦੀਖਿਆ ਯਾਨੀ ਕਿ ਸ਼ੀਸ਼ਾ ਲਿਆ, ਤੇ ਜਦੋਂ ਸ਼ੀਸ਼ੇ ਨੂੰ ਆਪਣੇ ਵੱਲ ਕੀਤਾ ਤੇ ਆਪਣਾ ਆਪ ਦਿਸ ਪਿਆ। ਆਪ ਪਛਾਣੈ। ਪਛਾਨੀਦਾ ਕਿਹਨੂੰ ਹੈ? ਦਸ ਬਾਰਾਂ ਜਣੇ ਹੋਣ ਤੇ ਵਿੱਚੋਂ ਇੱਕ ਨੂੰ ਪਛਾਨੀਦਾ ਵੀ ਇਹ ਤੇ ਉਹ ਹੈ ਜਿਹੜਾ ਮੈਂ ਪਹਿਲਾਂ ਵੇਖਿਆ ਹੋਇਆ ਸੀ ਕਿਤੇ। ਭੁਲੇਖਾ ਪੈਂਦਾ ਹੈ। ਸਾਨੂੰ ਅਜੇ ਆਪਣੇ ਆਪ ਦਾ ਪਤਾ ਹੀ ਨਹੀਂ ਅਸੀਂ ਕੌਣ ਆ। ਅਸੀਂ ਮਨ ਨੂੰ ਆਪਣਾ ਆਪ ਕਹਿ ਰਹੇ ਹਾਂ, ਸਾਨੂੰ ਆਪਣਾ ਆਪ ਲੱਭ ਹੀ ਨਹੀਂ ਰਿਹਾ। ਆਪਣਾ ਆਪ ਸਾਡੀ ਜ਼ਮੀਰ ਹੈ, ਜ਼ਮੀਰ, ਮਨ ਨਹੀਂ ਆਪਣਾ ਆਪ। ਮਨ ਤੇ ਇੱਕ ਆਰਜੀ ਐਕਟਿੰਗ ਸ਼ਕਤੀ ਹੈ ਜਿਹੜੀ ਇਸ ਜੀਵਨ ਨੂੰ ਚਲਾ ਰਹੀ ਹੈ, ਅਸੀਂ ਉਹਨੂੰ ਆਪਣਾ ਆਪ ਸਮਝ ਲਿਆ, ਉਹ ਵੱਖਰਾ ਹੈ। ਨਾ ਅਸੀਂ ਸਰੀਰ ਹਾਂ, ਨਾ ਅਸੀਂ ਮਨ ਹਾਂ, ਨਾ ਅਸੀਂ ਬੁੱਧੀ ਹਾਂ। ਇਹ ਸਾਡੇ ਔਜ਼ਾਰ ਨੇ, ਇਹ ਸਾਡੇ ਯੰਤਰ ਨੇ, ਇਹਨਾਂ ਤੋਂ ਅਸੀਂ ਕੰਮ ਲੈਣਾ ਹੈ। ਆਪਣਾ ਆਪ ਮਨੁੱਖ ਦੀ ਜ਼ਮੀਰ ਹੈ। ਜਦੋਂ ਕਈ ਵਾਰੀ ਆਪਾਂ ਸੱਚੀ ਗੱਲ ਸੁਣਨੇ ਆ ਨਾ, ਸੱਚਾਈ ਸੁਣਨੇ ਆ ਤੇ ਕਰਦੇ ਨਹੀਂ ਉਹ ਕੰਮ, ਤੇ ਇੱਕ ਥਾਂ ਤੇ ਆਵਾਜ਼ ਆਉਂਦੀ ਏ ਵੀ ਗੱਲ ਤੇ ਠੀਕ ਏ, ਉਹ ਜ਼ਮੀਰ ਬੋਲਦੀ ਏ, ਗੱਲ ਠੀਕ ਏ ਭਾਵੇਂ ਮੈਂ ਨਹੀਂ ਕਰਦਾ। ਉਹਨੂੰ ਕਹਿੰਦੇ ਆਤਮਾ ਦੀ ਆਵਾਜ਼। ਉਹਨੂੰ ਕਹਿੰਦੇ ਜਦੋਂ ਗੁਰੂ ਨੇ ਪਲਟ ਕੇ ਗੁਰੂ ਕਾ ਸ਼ਬਦ ਸ਼ੀਸ਼ਾ ਅੱਗੇ ਲਾਇਆ ਤੇ ਆਪਣੇ ਆਪ ਦੀ ਪਹਿਚਾਣ ਆ ਗਈ ਵੀ ਮੈਂ ਕੌਣ ਸਾਂ। ਪਹਿਲਾਂ ਪਰਮਾਤਮਾ ਨੂੰ ਨਹੀਂ ਮਿਲਦਾ ਮਨੁੱਖ, ਪਹਿਲਾਂ ਆਪਣੇ ਆਪ ਨੂੰ ਮਿਲਦਾ। ਪਹਿਲਾਂ ਦਰਸ਼ਨ ਨਹੀਂ ਹੁੰਦਾ, ਪਹਿਲਾਂ ਅੱਖ ਆਉਂਦੀ ਏ। ਅੱਖ ਖੁੱਲੇਗੀ, ਦਰਸ਼ਨ ਬਾਅਦ ਵਿੱਚ ਹੋਣਗੇ। ਇਸ ਲਈ ਦਰਸ਼ਨ ਦਾ ਕੋਈ ਸਵਾਲ ਹੀ ਨਹੀਂ, ਅੱਖ ਦਾ ਸਵਾਲ ਹੈ ਸਾਰਾ। ਮਹਾਰਾਜ ਕਹਿੰਦੇ ਆ ਤੈਨੂੰ ਅੱਖ ਦੇਣਾ, ਉਹ ਅੱਖ ਤੇਰਾ ਆਪਣਾ ਆਪ ਏ, ਉਹਦੇ ਉੱਤੇ ਮਿੱਟੀ ਪਈ ਏ, ਨਿਤਨੇਮ ਕਰਿਆ ਕਰ, ਧੂੜ ਲਹਿ ਜਾਏਗੀ, ਉਹਦੇ ਵਿੱਚੋਂ ਜੋ ਵੇਖੇਗਾ ਰੱਬ ਹੀ ਦਿਸੇਗਾ ਸਾਰਾ ਕੁਝ। ਹੋਰ ਕਿਤੇ ਉਹਨੇ ਆਕਾਸ਼ ਵਿੱਚੋਂ ਥੋੜੀ ਆਉਣਾ ਰੱਥ ਤੇ ਚੜ੍ਹ ਕੇ। ਉਹ ਸਿਰਫ ਆਪਣਾ ਆਪ ਜਿਹੜਾ, ਉਹ ਜਿਹੜੀ ਅੱਖ ਹੈ ਅੰਦਰ ਦ੍ਰਿਸ਼ਟੀ ਜਿਹੜੀ ਉਹ ਧੁੰਦਲੀ ਹੋ ਗਈ ਸੰਸਾਰ ਦੀ ਮੈਲ ਪੈ ਕੇ। ਉਹ ਜਦੋਂ ਗੁਰੂ ਕੇ ਸ਼ਬਦ ਦੀ ਕਮਾਈ ਨਾਲ ਲਹਿ ਜਾਂਦੀ ਧੂੜ, ਤਾਂ ਫਿਰ ਜੈ ਜੈ ਦੇਖਾਂ ਤੈ ਤੈ ਤੂੰ ਹੈ। ਉਹ ਅੱਖ ਹਰ ਇੱਕ ਥਾਂ ਤੇ ਉਹਦੇ ਦਰਸ਼ਨ ਕਰ ਸਕਦੀ ਏ। ਇਸ ਕਰਕੇ ਕਹਿੰਦੇ ਆਪ ਪਛਾਣੈ ਹਰ ਮਿਲੈ, ਉਹਦੇ ਤੋਂ ਬਾਅਦ ਰੱਬ ਮਿਲਦਾ ਹੈ। ਪਹਿਲਾਂ ਉਹਨੂੰ ਵੇਖਣ ਵਾਲੀ ਅੱਖ ਆਪਣਾ ਆਪ ਏ, ਬਾਹਰ ਕਿਤੇ ਨਹੀਂ ਅੱਖ, ਕੋਈ ਰਸਤਾ ਨਹੀਂ ਜਾਂਦਾ ਬਾਹਰੋਂ ਪਰਮਾਤਮਾ ਨੂੰ। ਜਦੋਂ ਉਹਦੇ ਵੱਲ ਕੋਈ ਜਾਂਦਾ ਆਪਣੇ ਵਿੱਚੋਂ ਦੀ ਜਾਂਦਾ ਹੈ, ਬਾਹਰੋਂ ਕਿਤੇ ਨਹੀਂ ਜਾਂਦਾ।